ਸਤਿ ਸ਼੍ਰੀ ਅਕਾਲ ਜੀ। ਅੱਜ ਆ ਜੀ 31 ਮਈ 2024, ਦਿਨ ਸ਼ੁੱਕਰਵਾਰ। ਕੱਲ੍ਹ 30 ਮਈ ਤੀ, ਕੱਲ੍ਹ ਮੈਂ ਸ਼ੁੱਕਰਵਾਰ ਬਣਾਈ ਹੈ, ਕੱਲ੍ਹ ਵੀਰਵਾਰ ਤਾ। ਅੱਜ ਮੈਂ ਉੱਦਾਂ ਹੀ ਇੰਸਟਾਗ੍ਰਾਮ ਤੇ ਕੱਲ੍ਹ ਦੇਖਦਾ ਤਾ, ਤੇ ਉਹ 'ਚੋਂ ਬੰਦਾ ਕਹਿੰਦਾ ਹੁੰਦਾ ਕਿ ਪਤਾ ਨਹੀਂ ਕੋਈ ਗੱਲ ਹੋਈ ਸੀ, ਤਾਂ ਉਹ 'ਚੋਂ ਕਹਿੰਦਾ ਹੁੰਦਾ ਵੀ ਆਲ ਵਾਂਟ, ਆ ਮੈਂ ਲਿਖ ਵੀ ਲਿਆ ਹੈਗਾ ਉਹਦੇ ਲਿਖਿਆ ਹੋਇਆ ਤਾਂ ਕਿ we want someone to notice। ਚਲ ਵੀ ਦਾ ਤਾਂ ਪਤਾ ਨਹੀਂ, ਪਰ ਮੈਂ ਆਪਣੇ ਆਪ ਨਾਲ ਰਿਲੇਟ ਕਰਕੇ ਦੇਖਿਆ ਕਿ ਹਾਂ ਵੀ ਮੈਂ ਚਾਹੁੰਦਾ ਹੈ ਕੋਈ ਮੈਂ ਜੋ ਕੰਮ ਕਰ ਰਿਹਾ ਉਹਨੂੰ ਨੋਟਿਸ ਕਰੇ। ਆਹ ਨਹੀਂ ਮਤਲਬ ਕੋਈ ਉੱਦਾਂ ਜਾਂ ਕੋਈ ਕੰਮ ਕਰੇ ਵੀ ਕੋਈ ਦੇਖੇ ਕੁਝ ਕਰ ਰਿਹਾ ਹੋਵਾਂ ਜੇ, ਪਰ ਜਦ ਕੋਈ ਦੇਖਦਾ ਹੈ ਫਿਰ ਅਜੀਬ ਜਿਹਾ ਲੱਗਦਾ ਹੈ। ਮਤਲਬ ਵੀ ਇਹ ਤਾਂ ਯਾਰ ਵੀ ਕੰਮ ਵੀ ਨਹੀਂ ਕਰਨ ਦਿੰਦਾ, ਧਿਆਨ ਉੱਧਰ ਹੀ ਰਿਹਾ ਵੀ ਉਹ ਦੇਖ ਰਿਹਾ, ਉਹ ਦੇਖ ਰਿਹਾ, ਫਿਰ ਚੰਗੀ ਤਰ੍ਹਾਂ ਬੰਦਾ ਕੋਈ ਕੰਮ ਹੀ ਨਹੀਂ ਕਰਦਾ ਹੈਗਾ। ਤੇ ਮਤਲਬ ਚਾਹੁੰਦਾ ਵੀ ਆ ਤੇ ਜਦ ਹੁੰਦਾ ਹੈ ਫਿਰ ਕੁਝ ਹੋਰ ਹੋ ਜਾਂਦਾ ਹੈ। ਪਤਾ ਨਹੀਂ ਕਿਆ ਗੱਲ ਹੈ, ਕਿਆ ਨਹੀਂ। ਔਰ ਹੁਣ ਜਿੱਦਾਂ ਕੰਮ ਕਰਨ ਲੱਗੇ ਜਾਂ ਆਪਾਂ ਕਹਿੰਦੇ ਵੀ ਜਿੱਦਾਂ ਹੁਣ ਮੇਰਾ ਸੁਭਾਅ ਐਵੇਂ ਦਾ ਏ ਵੀ ਮੈਨੂੰ ਕੰਮ ਕਰ ਲੈਣ ਦਿਓ, ਵੀ ਮੈਂ ਆਪੇ ਕਰ ਲੂੰਗਾ, ਵੀ ਕੋਈ ਨਾ ਨੇੜੇ ਖੜੇ, ਨਾ ਕੋਈ ਕਹੇ ਵੀ ਹੈਲਪ ਕਰਨੀ ਹੈ ਜਾਂ ਇੱਦਾਂ, ਵੀ ਵਿੱਚ ਹੱਥ ਪੈਰ ਜੇ ਨਾ ਮਾਰੀ ਜਾਵੇ, ਵੀ ਆਪਣਾ ਜੋ ਹੁੰਦਾ ਵੀ ਮੈਂ ਆਪੇ ਕਰ ਲੈਣਾ ਜੋ ਵੀ ਹੈ, ਵੀ ਡਿਸਟਰਬੈਂਸ ਨਹੀਂ ਪਸੰਦ ਨਾ। ਤੇ ਉੱਪਰ ਤੇ ਮੈਂ ਕਹਿ ਰਿਹਾ ਵੀ ਕੋਈ ਨੋਟਿਸ ਕਰੇ, ਹਾਂ ਮੈਂ ਚਾਹੁੰਦਾ ਹੈ ਕਿ ਨੋਟਿਸ ਕਰੇ ਕੋਈ, ਉਹ ਕਿਵੇਂ ਆ ਪਤਾ ਨਹੀਂ ਕਿਵੇਂ ਦੀ ਹਿਸਾਬ ਕਿਤਾਬ ਆ। ਪਰ ਜੋ ਆਪਾਂ ਕੰਮ ਕਰਦੇ ਆ, ਜੋ ਮੈਂ ਕੰਮ ਕਰਦਾ ਏ, ਮੈਂ ਕਹਿੰਦਾ ਵੀ ਪਿੱਛੇ ਕੁਛ ਰਹਿ ਜਾਵੇ ਮੇਰਾ। ਹੁਣ ਹਰੇਕ ਮਰ ਤਾਂ ਜਾਣਾ ਇੱਕ ਦਿਨ, ਤਾਂ ਵੀ ਕੁਛ ਲੈਗੇਸੀ ਜਿਹਨੂੰ ਬੋਲਦੇ ਆ ਆਪਾਂ, ਲੈਗੇਸੀ ਕਹਿ ਲਓ ਜਾਂ ਕੁਛ ਕੀਤੇ ਹੋਏ ਕੰਮ ਜਿਨ੍ਹਾਂ ਨੂੰ ਦੇਖ ਕੇ ਵੀ ਬੰਦਾ ਤੁਹਾਨੂੰ ਯਾਦ ਰੱਖੇ। ਹੁਣ ਮੈਂ ਤਾਂ 20 ਸਾਲ ਦਾ ਹੁਣ ਮੇਰੇ ਦਿਮਾਗ 'ਚ ਆਹ ਗੱਲਾਂ ਆ ਰਹੀਆਂ ਵੀ ਐਂ ਨਹੀਂ ਹੈਗਾ ਵੀ ਤੂੰ ਪੜ੍ਹ ਲੈ ਚਾਰ ਅੱਖਰ ਔਰ ਵੀ ਕੋਈ ਕੰਮ ਕੁੰਮ ਕਰ, ਇਹ ਤਾਂ ਬਾਅਦ ਦੀਆਂ ਗੱਲਾਂ ਸੋਚਣੀਆਂ। ਪਰ ਉੱਦਾਂ ਖਿਆਲ ਹੁਣ ਵਿਹਲੇ ਬੰਦੇ ਦੇ ਦਿਮਾਗ 'ਚ ਖਿਆਲ ਹੀ ਆਉਂਦਾ, ਤਾਂ ਆਹ ਖਿਆਲ ਆਉਂਦਾ ਵੀ ਕੋਈ ਮੈਨੂੰ ਯਾਦ ਰੱਖੇ, ਕਮ ਸੇ ਕਮ ਰਿਮੈਂਬਰ ਤਾਂ ਕਰੇ ਵੀ ਹਾਂ ਵੀ ਜੋਬਨਪ੍ਰੀਤ ਸਿੰਘ ਹੈ ਕੋਈ ਸੀਗਾ। ਦੇਖੋ ਬਾਕੀ ਉਹਦਾ ਕੁਝ ਕਹਿ ਤਾਂ ਸਕਦੇ ਨਹੀਂ। ਯਾਰ ਹੋਰ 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 ਕੱਲ੍ਹ ਵੋਟਾਂ ਹੈ ਤੇਰੇ ਆਪ 'ਚ, 1 ਜੂਨ 2024। ਹਾਂ ਮੇਰੀ ਬਣ ਗਈ ਹੋਈ ਹੈ ਵੋਟ ਪਾਉਣ। ਹੁਣ ਇੱਦਾਂ ਚਲੋ ਪੋਲੀਟੀਕਲ ਤਾਂ ਆਪਾਂ ਹਿਸਾਬ ਕਿਤਾਬ ਹੈ ਨਹੀਂ ਇਹਦੇ ਵਿੱਚ ਦੀਆਂ ਗੱਲਾਂ ਦਾ। ਹਾਂ, ਹੋਰ ਜਿਉਣਾ ਈਜ਼ੀ ਹੈ ਕਿ ਡਿਫਿਕਲਟ ਆ? ਮਤਲਬ ਹਾਂ, ਡਿਫਿਕਲਟ ਲੱਗਦਾ ਹੈ ਵੀ ਆ ਯਾਰ ਇੰਨਾ ਕੁਛ ਕਰਨਾ ਪੈਣਾ, ਇੰਨੀ ਮਿਹਨਤ ਕਰਨੀ ਪੈਣੀ ਹੈ, ਵੀ ਬੜੀ ਡਿਫਿਕਲਟ ਜਿਹੀ ਸਿਚੁਏਸ਼ਨ ਆ ਕਿ ਹਾਂ ਨਹੀਂ, ਐਫਰਟ ਕਰੋ, ਕੰਮ ਕਰੋ, ਹੱਡ ਤੋੜੋ, ਮਨ, ਫਿਰ ਵੀ ਆਪਾਂ ਆਪਣੇ ਦਿਲ ਦੀ ਕਰਦੇ ਆ ਕਿਤੇ, ਮਤਲਬ ਦਿਲ ਦੀ ਨਹੀਂ, ਉਹੀ ਪੈਸ਼ਨ ਪੂਸ਼ਨ ਵਾਲੀਆਂ ਦੀਆਂ ਗੱਲਾਂ। ਪਤਾ ਨਹੀਂ, ਚਲੋ ਮੈਂ ਕਨਫਿਊਜ਼ ਹੀ ਕਰ ਰਿਹਾ, ਮੈਨੂੰ ਵੀ ਖੁਦ ਨੂੰ ਕਲੈਰਿਟੀ ਨਹੀਂ ਹੈ ਵੀ ਕਿਆ ਬੋਲੂਗਾ ਮੈਂ। ਖਤਮ ਕਰ। ਠੀਕ ਹੈ ਜੀ, ਅੱਜ ਵਾਸਤੇ ਨਹੀਂ। ਅੱਜ ਸੀਗੀ 31 ਮਈ 2024, ਦਿਨ ਸ਼ੁੱਕਰਵਾਰ। ਸਤਿ ਸ਼੍ਰੀ ਅਕਾਲ।